ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਸਾਡੇ ਕੋਲੇ ਪਿੰਡ ਹਥੋਏ ਤੋਂ ਪ੍ਰਦੀਪ ਜੀ ਆਏ ਨੇ, ਜਿਨ੍ਹਾਂ ਨੂੰ ਭਗੰਦਰ ਦੀ ਪ੍ਰੋਬਲਮ ਸੀਗੀ। ਹਾਂਜੀ ਪ੍ਰਦੀਪ ਜੀ।
ਹਾਂਜੀ, ਮੈਂ ਚਾਰ ਮਹੀਨਿਆਂ ਤੋਂ ਮੈਡੀਕਲਾਂ ਤੋਂ ਦਵਾਈ, ਡਾਕਟਰਾਂ ਤੋਂ ਬਹੁਤ ਜ਼ਿਆਦਾ ਖਾਧੀ ਜੀ। ਮੈਨੂੰ ਆਪਰੇਸ਼ਨ ਕਹਿੰਦੇ ਵੀ ਤੇਰਾ ਆਪਰੇਸ਼ਨ ਹੋਊਗਾ ਜੀ। ਮੈਂ ਕ- ਬਹੁਤ ਆਪਦੇ ਫਿਰ ਮੈਂ ਮੈਂ ਆਪਦੀ ਬੇਟੀ ਦੀ ਦਵਾਈ ਚੱਲਦੀ ਤੀ ਜੀ। ਮੈਨੂੰ ਇਹਨਾਂ ਲਵੋਂ, ਫਿਰ ਮੈਂ ਇਹਨਾਂ ਨੂੰ ਫੋਨ ਕਰਿਆ ਜੀ ਵੀ ਮੈਨੂੰ ਇਹ ਪ੍ਰੋਬਲਮ ਆ ਜੀ। ਇਹ ਕਹਿੰਦੇ ਵੀ ਆ ਜਾ। ਚਲੋ ਜੀ, ਮੈਂ ਪੰਦਰਾਂ ਦਿਨ ਦੀ ਦਵਾਈ ਲੈ ਗਿਆ ਜੀ। ਮੈਂ ਪੰਜ ਦਿਨ ਦਵਾਈ ਲਾਈ ਅਤੇ ਖਾਧੀ ਜੀ, ਉਹਦੇ ਨਾਲ ਹੀ ਮੈਨੂੰ ਬਹੁਤ ਫਰਕ ਪੈ ਗਿਆ ਜੀ। ਹੁਣ ਮੈਂ ਚੈੱਕ ਵੀ ਕਰਾਇਆ ਜੀ, ਉਹ ਜਮਾਂ ਸੁੱਕ ਗਿਆ, ਨਾ ਕੋਈ ਕਿਸੇ ਤਰ੍ਹਾਂ ਦੀ ਪ੍ਰੋਬਲਮ ਆ।
ਨਾ ਕੋਈ ਹੁਣ ਦਰਦ ਹੁੰਦਾ, ਨਾ ਟਸਕਾ ਤੇ ਨਾ ਕੋਈ ਖਾਜ ਹੁੰਦੀ ਆ।
ਨਾ ਕੋਈ ਦਰਦ ਹੁੰਦਾ, ਨਾ ਟਸ ਟਸ ਕਰਦਾ, ਨਾ ਕੋਈ ਖਾਜ ਹੁੰਦੀ ਆ ਜੀ।
ਹੂੰ
ਨਾਲ ਮੇਰਾ ਆਪਰੇਸ਼ਨ ਤੋਂ ਮੈਂ ਬਚ ਗਿਆ ਜੀ।
ਓਕੇ। ਕਿਸੇ ਨੂੰ ਵੀ ਕੋਈ ਇੱਦਾਂ ਦੇ
ਕਿਸੇ ਨੂੰ ਵੀ ਕਿਸੇ ਦੇ ਭਗੰਦਰ ਦੀ ਪ੍ਰੋਬਲਮ ਆ ਜੀ, ਇਹਨਾਂ ਡਾਕਟਰ ਸਾਹਿਬ ਨੂੰ ਆ ਕੇ ਸੰਦੌੜ ਮਿਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਖਾਲਸਾ ਵਾਹਿਗੁਰੂ ਜੀ।